ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀ ਕੰਬਾਈਨ ਤੁਸੀਂ ਚੱਲਦੀ ਵੇਖਦੇ ਪਏ ਹੋ ਨਾ ਵੀ ਇਹ ਆ ਰਹੀ ਹੈ ਜਿਹੜੀ ਚੱਲਦੀ ਤੇ ਝੋਨਾ ਕੱਟ ਵੱਢ ਰਹੀ ਹੈ ਮਿੱਤਰੋ, ਇਹ ਕਰਤਾਰ ਵਾਲਿਆਂ ਦੀ ਹੈ। ਤੇ ਕੈਮਰਾ ਜਿਹੜਾ ਬਈ ਫੁੱਲ ਏਸੀ ਆ, ਆਪਾਂ ਵੀਡੀਓ ਬਣਾਈ ਹੈ ਵਿੱਚੋਂ ਸਾਰਾ ਕੁਝ, ਤੇ ਜਹਾਜ਼ ਵਾਲੀ ਫੀਲਿੰਗ ਆਉਂਦੀ ਵਿੱਚ ਬੈਠ ਕੇ। ਸਾਰਾ ਕੁਝ ਆਟੋਮੈਟਿਕ ਹੈ, ਇੰਨਾ ਕੰਫਰਟੇਬਲ ਹੈ। ਸਟੀਅਰਿੰਗ ਜਿੱਥੇ ਮਰਜ਼ੀ ਕਰ ਸਕਦੇ ਹਾਂ ਆਪਾਂ, ਸ਼ੀਟ ਜਿੱਥੇ ਮਰਜ਼ੀ ਅੱਗੇ ਪਿੱਛੇ ਕਰ ਸਕਦੇ ਹਾਂ। ਅੰਦਰ ਸਾਰਾ ਏਸੀ ਆ, ਵਿੱਚ ਬੈਠ ਕੇ ਤੇ ਇੰਜ ਲੱਗਦਾ ਹੀ ਨਹੀਂ ਕਿ ਆਪਾਂ ਜਿਹੜੀ ਕੰਬਾਈਨ ਚਲਾਈ ਜਾਂਦੇ ਆ ਜਾਂ ਝੋਨਾ ਵੱਢ ਰਹੇ ਆ। ਅੰਦਰ ਕੋਈ ਆਵਾਜ਼ ਨਹੀਂ ਇੰਨੀ ਖਾਸ ਆਉਂਦੀ। ਇੱਥੇ ਤੁਹਾਨੂੰ ਜਿਵੇਂ ਆਵਾਜ਼ ਵੇਖੋ ਆਪਣੇ ਕੋਲੇ ਆ ਰਹੀ ਹੈ, ਪਰ ਅੰਦਰ ਭੋਰਾ ਆਵਾਜ਼ ਨਹੀਂ ਆਉਂਦੀ। ਆ ਕੈਬਨ ਆ ਦੇਖ ਲਓ, ਜਮਾਂ ਬੰਦ ਆ, ਅੱਗੋਂ ਏਸੀ ਚੱਲੀ ਜਾਂਦਾ। ਤੇ ਡਰਾਈਵਰ ਕਹਿੰਦਾ ਵੀ ਜਦੋਂ ਮੈਂ ਨਹਾ ਧੋ ਕੇ ਤੜਕੇ ਬਹਿ ਜਾਂਦਾ ਤੇ ਐਵੇਂ ਹੀ ਸ਼ਾਮ ਨੂੰ ਲਹਿ ਜਾਈਦਾ, ਕੋਈ ਪਤਾ ਨਹੀਂ ਲੱਗਦਾ ਵੀ ਅਸੀਂ ਸਾਰੀ ਦਿਹਾੜੀ ਅੱਜ ਝੋਨਾ ਵੱਢਦੇ ਰਹੇ ਆ ਜਾਂ ਕਣਕ ਵੱਢੀ ਆ। ਕਰਤਾਰ ਵਾਲਿਆਂ ਦੀ ਆ ਬਈ, ਘੈਂਟ ਆ ਗੱਲਬਾਤ। ਤੇ ਸਾਡੇ ਏਰੀਏ 'ਚ ਪਹਿਲੀ ਵਾਰੀ ਆਈ ਆ ਇਹ ਮਤਲਬ। ਤੇ ਇਹ ਵੀਰ ਆਏ ਆ ਜਲੰਧਰ ਤੋਂ ਉਧਰੋਂ ਲੈ ਕੇ ਤੇ ਸੁਲਤਾਨਪੁਰ ਏਰੀਏ 'ਚੋਂ। ਆਂਹਦੇ ਆ ਚੁਤਾਲੀ ਪੰਤਾਲੀ ਲੱਖ ਰੁਪਈਆ ਲੱਗ ਗਿਆ। ਤੇ ਪਰ ਬਈ ਆ ਨਜ਼ਾਰਾ ਬੰਨੀ ਆਉਂਦੀ ਆ, ਵੇਖ ਇਧਰ ਸਵਾਦ ਹੀ ਆ। ਵਿੱਚ ਬੈਠਾ ਪਤਾ ਨਹੀਂ ਲੱਗਦਾ ਵੀ ਤੁਸੀਂ ਫੋਰਚੂਨਰ ਗੱਡੀ ਚਲਾਈ ਜਾਂਦੇ ਜਾਂ ਜਾਂ ਵੀ ਕੰਬਾਈਨ ਚੱਲਦੀ ਪਈ ਹੈ। ਆਹ ਦੇਖ ਲਓ। ਤੇ ਵੀ ਕੰਬਾਈਨਾਂ ਨੂੰ ਜਿਹੜੇ ਪਿਆਰ ਕਰਦੇ ਆ ਮਸ਼ੀਨਰੀ ਨੂੰ ਬਈ, ਜਿਹੜੇ ਜੱਟ ਜ਼ਿਮੀਂਦਾਰ ਤੇ ਜਿਨ੍ਹਾਂ ਕੋਲੇ ਹੈਗੀਆਂ ਬਾਈ, ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਬਾਹਲੀ ਘੈਂਟ ਗੱਲਬਾਤ ਹੈ।